ਆਪਣਾ ਪਿਆਰ ਦੇ ਕੇ ਜਿਤਾਇਆ। ਵੀਰ ਸਿੰਘ ਵੀਰਾ ਜਿੰਦਾਬਾਦ, ਰਾਜਾ ਬੜੀ।
ਅੱਜ ਡਰਾ ਰਿਹਾ ਬੱਗਾ ਜੀ। ਉਹ ਬੱਗਾ ਮੇਰੇ ਭਰਾਵਾ, ਹਿੰਦੂ ਭਰਾ, ਹਿੰਦੂਆਂ ਨੂੰ ਸਾਰਿਆਂ ਨੂੰ ਘਰਾਂ 'ਚ ਵੋਟਾਂ ਪਾਉਣ ਤੋਂ ਡਰਾ ਰਿਹਾ। ਇਹ ਕਿੱਦਾਂ ਹੋਏਗਾ? ਕੌਣ ਸੁਣੇਗਾ ਤੇਰੀ? ਇਹ ਪੰਜਾਬ ਦੇ ਲੋਕ ਡਰਦੇ ਨਹੀਂ ਹੈ। ਝੰਡਾ ਭਾਵੇਂ ਤੇਰਾ ਪੱਟਿਆ ਗਿਆ ਗਿੱਦੜਬਾਹਾ, ਜਦੋਂ ਮੈਂ ਪਹਿਲੀ ਵਾਰੀ ਲੜਿਆ, ਮੇਰਾ ਵੀ ਨਹੀਂ ਝੰਡਾ ਲੱਗਣ ਦਿੰਦੇ ਸੀ ਅਕਾਲੀ ਦਲ ਵਾਲੇ, ਕਿਉਂਕਿ ਉਹਨਾਂ ਦਾ ਗੜ੍ਹ ਸੀ। ਫਿਰ ਲੋਕਾਂ ਨੇ ਨਾਅਰਾ ਦਿੱਤਾ, ਸੁਣੋ, ਹਰ ਘਰ ਤੇ ਝੰਡਾ ਅਕਾਲੀਆਂ ਦਾ ਲੱਗਿਆ ਸੀ, ਸਟਿੱਕਰ ਵੀ ਅਕਾਲੀਆਂ ਦਾ ਲੱਗਿਆ ਸੀ। ਛਿਆਲੀ ਸਾਲ ਉਹ ਕਦੇ ਸੀਟ ਨਹੀਂ ਕਾਂਗਰਸ ਜਿੱਤੀ ਗਿੱਦੜਬਾਹਾ। ਕਿੰਨੇ ਸਾਲ? ਤੇ ਰਾਜਾ ਵੜਿੰਗ ਦੋ ਹਜ਼ਾਰ ਅਸੀਂ ਬਾਈ ਇਲੈਕਸ਼ਨ ਸਰਕਾਰ ਸੀ, ਬੇਅੰਤ ਸਿੰਘ ਲੜਿਆ ਤਾਂ ਵੀ ਹਾਰ ਗਿਆ ਪਚਾਨਵੇਂ ਚ, ਅਕਾਲੀ ਜਿੱਤੇ। ਤੇ ਛਿਆਲੀ ਸਾਲਾਂ ਬਾਅਦ ਮੈਂ ਜਿੱਤਿਆ ਦੋ ਹਜ਼ਾਰ ਬਾਰਾਂ ਚ। ਸਾਰੇ ਗਿੱਦੜਬਾਹਾ ਤੇ ਝੰਡਾ ਖੱਟੇ ਰੰਗ ਦਾ, ਹਰੇਕ ਗੇਟ ਤੇ ਰੰਗ ਸਟਿੱਕਰ ਖੱਟੇ ਰੰਗ ਦਾ, ਜਿਵੇਂ ਹੁਣ ਤੇਰਾ ਸਟਿੱਕਰ ਨਹੀਂ ਲੱਗਣ ਦਿੰਦੇ, ਤੇ ਝੰਡਾ। ਫਿਰ ਨਾਅਰਾ ਦਿੱਤਾ ਜਨਤਾ ਨੇ, ਝੰਡਾ ਛੱਤ ਤੇ ਤੇ ਵੋਟ ਹੱਥ ਤੇ, ਉੱਤੇ ਝਾੜੂ, ਝਾੜੂ ਛੱਤ ਤੇ ਤੇ ਵੋਟ ਹੱਥ ਤੇ। ਤੇ ਬੀਬੀਆਂ ਬੜੀਆਂ ਚਲਾਕ ਹੈ, ਮੇਰੀਆਂ ਮਾਵਾਂ ਭੈਣਾਂ, ਇਹਨਾਂ ਨੂੰ ਸਭ ਪਤਾ ਹੈ। ਪਿਛਲੀ ਵਾਰੀ ਦੁਸ਼ੰਤ ਪਾਂਡੇ ਹਰਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਝਾੜੂ ਝਾੜੂ ਕਰਾਤੀ। ਤੈਨੂੰ ਹੀ ਪਾਵਾਂਗੀਆਂ ਪੁੱਤ, ਤੈਨੂੰ ਹੀ ਪਾਵਾਂਗੀਆਂ, ਜਿੱਥੇ ਪਾਉਣੀਆਂ ਉੱਥੇ ਹੀ ਪਾਉਣੀਆਂ ਇਹਨਾਂ ਨੇ। ਜਦੋਂ ਇਹਨਾਂ ਦਾ ਮਨ ਆ ਗਿਆ, ਕੋਈ ਨਹੀਂ ਡਰਾ ਸਕਦਾ ਇਹਨਾਂ ਨੂੰ।
ਵੜਿੰਗ ਸਾਹਿਬ ਦਾ, ਜਿਨ੍ਹਾਂ ਨੇ ਮੇਰਾ ਇੱਥੇ ਆ ਕੇ ਬਹੁਤ ਮਾਣ ਵਧਾਇਆ, ਔਰ ਮੈਂ ਵੀ ਇਹਨਾਂ ਦਾ ਆਉਣ ਵਾਲੀ ਇਲੈਕਸ਼ਨ ਜਿੱਤ ਕੇ ਇਹਨਾਂ ਦੀ ਝੋਲੀ ਵਿੱਚ ਇਹ ਸੀਟ ਪਾਵਾਂਗਾ ਔਰ ਹਾਊਸ ਦਾ ਮੈਂਬਰ ਬਣ ਕੇ ਜਿੰਨੇ ਤੁਹਾਡੇ ਕੰਮ ਨੇ, ਮੈਂ ਦਸ ਸਾਲ ਐਜ਼ ਇੰਡੀਪੈਂਡੈਂਟ ਕੰਮ ਕੀਤਾ ਸੀਗਾ ਇੱਥੇ, ਮੈਂ ਦੋ ਵਾਰੀ ਜਿੱਤਿਆ ਇੱਥੇ ਇੰਡੀਪੈਂਡੈਂਟ। ਔਰ ਮੈਂ ਹੁਣ ਇਸ ਵਾਰੀ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਟਿਕਟ ਦੇਖੀ ਕਿ ਟਿਕਟ ਹੁੰਦੀ ਕੀ ਚੀਜ਼ ਹੈ। I see first first time this ticket. ਸੋ ਮੈਂ ਤਾਂ ਪਹਿਲਾਂ ਉਹਨੂੰ ਚੁੰਮਿਆ, ਚੱਟਿਆ, ਮੱਥੇ ਨਾਲ ਲਾਇਆ ਵੀ ਤੂੰ ਟਿਕਟ ਹੈ। ਸੋ ਮੈਂ ਬਹੁਤ ਜ਼ਿਆਦਾ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ।
ਕਈ ਹਲਕਿਆਂ ਦੇ ਵਿੱਚ ਲੋਕ ਕਹਿ ਦਿੰਦੇ, ਪਹਿਲਾਂ ਸਰਕਾਰਾਂ ਹੁੰਦੀਆਂ ਸੀ, ਧੱਕਾ ਹੋ ਜਾਂਦਾ ਸੀ। ਮੈਂ ਕਿਸੇ ਇੱਕ ਬੰਦੇ ਦੇ ਵੀ ਕਾਗਜ਼ ਨਹੀਂ ਕਟਵਾਏ। ਮੰਤਰੀ ਹੋਣ ਦੇ ਨਾਤੇ ਹਰ ਇੱਕ ਨੂੰ ਆਪ ਜਾਣਦੇ ਹੋ। ਮੈਂ ਆਪਣੇ ਹਲਕੇ ਦੇ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ ਪਿਆਰ ਦੇਖਣਾ ਚਾਹੁੰਦਾ। ਮੈਂ ਆਪਣੀ ਸੇਵਾ ਦੇਖਣਾ ਚਾਹੁੰਦਾ ਕਿ ਜੇ ਮੈਂ ਸੇਵਾ ਕਰ ਰਿਹਾ, ਉਹਨੂੰ ਫਲ ਵੀ ਲੱਗ ਰਿਹਾ ਕਿ ਨਹੀਂ। ਜੇ ਮੈਂ ਅੱਜ ਨਿਮਰਤਾ ਨਾਲ ਤਿੰਨ ਤਿੰਨ ਦਫ਼ਤਰ ਖੋਲ੍ਹੇ ਹੋਏ ਆ, ਪ੍ਰਮਾਤਮਾ ਦੀ ਕਿਰਪਾ ਨਾਲ ਹਰ ਵੇਲੇ ਪੂਰਾ ਪਰਿਵਾਰ ਸੇਵਾ ਕਰ ਰਿਹਾ, ਤੇ ਮੈਂ ਦੇਖਣਾ ਚਾਹੁੰਦਾ ਕਿ ਲੋਕ ਇਹਦਾ ਮੁੱਲ ਮੋੜਦੇ ਕਿ ਨਹੀਂ। ਸੋ ਮੈਂ
ਵੜਿੰਗ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਸਾਡੇ ਕੈਂਡੀਡੇਟਾਂ ਨੂੰ ਡਰਾ ਰਹੀ ਹੈ, ਉਹਨਾਂ ਨੂੰ ਉਹਨਾਂ ਨੂੰ ਧਮਕੀਆਂ ਦੇ ਰਹੀ ਹੈ ਔਰ ਉਹਨਾਂ ਦੇ ਪੋਸਟਰ ਫਾੜੇ ਜਾ ਰਹੇ ਨੇ।
ਤੇ ਉਹ ਕਰਦੇ ਹੁੰਦੇ ਸੀ ਨਾ ਇੱਦਾਂ ਦੋਨੇ ਪਾਰਟੀਆਂ, ਕਾਂਗਰਸ ਤੇ ਅਕਾਲੀ ਦਲ ਆਪਸ ਵਿੱਚ, ਉਹਦੇ ਪੋ- ਪੋਸਟਰ ਫਾੜਤੇ, ਉਹਦੇ ਫਾੜਤੇ। ਸਾਡੇ ਦੇ ਵਿਚਾਰੇ ਪੋਸਟ ਜਿਹੜੇ ਆਮ ਘਰਾਂ ਦੇ ਮੁੰਡੇ ਆ, ਇਹਨਾਂ ਦੇ ਪੋਸਟਰ ਆਪਣੇ ਨਹੀਂ ਪੂਰੇ ਲਗਾਏ ਜਾ ਰਹੇ, ਇਹਨਾਂ ਨੂੰ ਫਾੜਨ ਦਾ ਟਾਈਮ ਕਿੱਥੇ ਹੈ? ਇਹ ਤੇ ਸੇਵਾ 'ਚ ਲੱਗੇ ਹੋਏ ਆ, ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ। ਰਾਜਾ ਜੀ ਹੁਣ ਬੁਖਲਾ ਗਏ ਆ, ਉਹਨਾਂ ਨੂੰ ਪਤਾ ਕਿ ਅੱਗੇ ਉੱਧਰੋਂ ਜਿਹੜਾ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ ਗਿੱਦੜਬਾਹੇ ਦੇ ਲੋਕਾਂ ਨੇ, ਤੇ ਹੁਣ ਲੁਧਿਆਣੇ ਦੇ ਲੋਕ ਵੀ ਉਹਨਾਂ ਨੂੰ ਪਿਆਰ ਦੇਣ ਨੂੰ ਦੁਬਾਰਾ ਤਿਆਰ ਹੋਏ ਪਏ ਆ। ਉਹਨੂੰ ਸਮਝ ਆਉਂਦੀ ਪਈ ਹੈ ਕਿ ਜਿਹੜਾ ਪਿਆਰ ਮਿਲਣਾ, ਹੁਣ ਲੁਧਿਆਣੇ ਦੇ ਲੋਕਾਂ ਨੇ ਲੁਧਿਆਣੇ 'ਚ ਉਹਨਾਂ ਨੂੰ ਬਾਹਰ ਹੀ ਕੱਢਣਾ। ਤੇ ਉਹ ਡਰੇ ਹੋਏ ਨੇ, ਬਹੁਤ ਕੁਝ ਕਹਿ ਰਹੇ ਨੇ। ਉਹ ਤੁਸੀਂ ਦੱਸ ਸਕਦੇ ਹੋ ਵੀ ਹੋਰ ਵੀ ਕੀ ਕੀ ਕੁਝ ਬੋਲਿਆ ਹੋਣਾ, ਪਰ ਉਹਨਾਂ ਦਾ ਡਰ ਬੋਲ ਰਿਹਾ।
ਸਰ, ਉਹਨਾਂ ਨੇ ਕਿਹਾ ਵਾ ਕਿ ਝਾੜੂ ਕੋਠੇ ਤੇ ਤੇ ਮੋਹਰ ਪੰਜੇ ਤੇ, ਲੋਕਾਂ ਨੂੰ ਅਪੀਲ ਕਰ ਰਹੇ ਨੇ।
ਤਿੰਨ ਵਾਰੀ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਹਾਰ ਹੋ ਚੁੱਕੀ ਹੈ। ਪੰਚਾਇਤਾਂ 'ਚ ਹੋਈ, ਬਾਈ ਇਲੈਕਸ਼ਨਾਂ 'ਚ ਹੋਈ, ਉਹਨਾਂ ਦੀ ਆਪਣੀ ਹਾਰ ਹੋਈ, ਗਿੱਦੜਬਾਹੇ ਤੋਂ ਬੜੀ ਤਗੜੀ ਹਾਰ ਹੋਈ। ਤੇ ਹੁਣ ਜਿਹੜੀ ਜਿੱਤ ਆ, ਲੋਕ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਖੁਸ਼ ਨੇ ਤੇ ਲੋਕਾਂ ਨੂੰ ਸੇਵਾ ਚਾਹੀਦੀ ਹੈ। ਤੇ ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਜਿਹੜੇ ਲੁਧਿਆਣੇ 'ਚ ਹੀ ਇੱਕ ਗਲਤੀ ਹੋ ਗਈ, ਜਿਹੜੀ ਉਹਨਾਂ ਨੇ ਰਾਜਾ ਜੀ ਨੂੰ ਐਮਪੀ ਬਣਾ ਦਿੱਤਾ ਤੇ ਉਸ ਤੋਂ ਬਾਅਦ ਉਹ ਲੁਧਿਆਣੇ 'ਚ ਲੱਭੇ ਨਹੀਂ, ਤੇ ਫਿਰ ਗਿੱਦੜਬਾਹੇ 'ਚ ਜਾ ਕੇ ਲੋਕਾਂ ਨੇ ਸੇਵਾ 'ਚ ਤਿਆਰ ਹੋਣ ਨੂੰ ਹੋ ਗਈ, ਪਰ ਗਿੱਦੜਬਾਹੇ ਦੇ ਲੋਕਾਂ ਨੇ ਵੀ ਉਹਨਾਂ ਨੂੰ ਨਕਾਰਤਾ। ਹੁਣ ਪੂਰੇ ਪੰਜਾਬ ਨੇ ਕਾਂਗਰਸ ਨੂੰ ਨਕਾਰਿਆ ਹੋਇਆ। ਝਾੜੂ ਹਮੇਸ਼ਾ ਹੀ ਜਿਹੜਾ ਭ੍ਰਿਸ਼ਟਾਚਾਰ ਦਾ ਖਤਮ ਕਰਦਾ, ਸਫਾਈ ਕਰਦਾ, ਘਰ ਦੇ ਡਿਉਰੀ ਤੋਂ, ਘਰ ਦੇ ਗੇਟ ਤੋਂ ਸਫਾਈ ਸ਼ੁਰੂ ਕਰਕੇ ਪੂਰੇ ਘਰ ਦੀ ਸਫਾਈ ਕਰਦਾ ਤੇ ਪੂਰੇ ਪੰਜਾਬ ਦੀ ਸਫਾਈ ਲਈ ਆਮ ਆਦਮੀ ਪਾਰਟੀ ਲੱਗੀ ਹੋਈ ਹੈ, ਪੂਰੇ ਦੇਸ਼ ਦੀ ਸਫਾਈ ਲਈ ਲੱਗੀ ਹੋਈ ਹੈ। ਤੇ ਪੰਜੇ ਦੇ ਹੁਣ ਪੱਲੇ ਕੱਖ ਰਿਹਾ ਨਹੀਂ, ਉਹ ਝਾੜੂ ਚੱਕਣ ਜੋਗਾ ਨਹੀਂ ਰਿਹਾ। ਮੈਂ ਕਿਹਾ ਭਾਈ ਸਾਹਿਬ, ਤੁਸੀਂ ਆਪਣਾ ਘਰ ਸੰਭਾਲੋ। ਜਿਹੜੀ ਬਹੁਤਾ ਮੈਂ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਆਮ ਆਦਮੀ ਪਾਰਟੀ ਤੋਂ ਖੁਸ਼ ਨੇ। ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਨੂੰ ਮੈਂ ਇੱਕ ਵਾਅਦਾ ਵੀ ਕਰਦਾ ਕਿ ਆਮ ਆਦਮੀ ਪਾਰਟੀ ਹਮੇਸ਼ਾ ਹੀ ਸੇਵਾਦਾਰ ਬਣ ਕੇ ਸੇਵਾ ਤੇ ਲੱਗੀ ਹੋਈ ਹੈ ਤੇ ਸੇਵਾ ਕਰਦੀ ਰਹੂਗੀ।